Please like, share and subscribe my channel.
Hello ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰੀ ਨਵੀਂ ਵੀਡੀਓ। ਅੱਜ ਸਪੈਸ਼ਲੀ ਜਿਹੜੀ ਵੀਡੀਓ ਮੈਂ ULCERATIVE COLITIS patient ਲਈ ਹੀ ਬਣਾਈ ਆ। ਤੇ ਸਭ ਤੋਂ ਪਹਿਲਾਂ ਮੈਂ ਇਹੀ ਦੱਸਣਾ ਚਾਹੁੰਦੀ ਕਿ ਜਿਹੜੇ ULCERATIVE COLITIS patient ਆ, ਉਹਨਾਂ ਦੀ ਹਮੇਸ਼ਾ ਜਿਹੜੀ ਐਨਰਜੀ ਆ ਉਹ ਲੋ ਰਹਿੰਦੀ ਆ। ਤੇ ਇਹ ਤਾਂ ਜਿਹਨਾਂ ਨੂੰ ਇਹ ਪ੍ਰੋਬਲਮ ਆ ਉਹ ਸਾਰੇ ਜਾਣਦੇ ਹੀ ਹੋਣਗੇ, ਵੀਕਨੈਸ ਬਹੁਤ ਜ਼ਿਆਦਾ ਆ ਜਾਂਦੀ ਆ। ਤੇ ਇਸ ਕਰਕੇ ਮੈਂ ਦੱਸਣਾ ਚਾਹੁੰਦੀ ਵੀ ਜਿਹੜੇ ਮੈਂ ਵਿਟਾਮਿਨਸ ਯੂਜ਼ ਕਰਦੀ ਆ, ਸਪੈਸ਼ਲ ਜਿਹੜਾ ਇੱਕ ਮੈਂ ਯੂਜ਼ ਕਰਦੀ ਆ ਜੀ, ਉਹ ਇਹ ਆ ਜੀ B12। ਇਹ ਮੈਂ ਮਨਵੀਰ ਲਾਗੇ ਦਿਖਾ ਦਿਓ ਵੀ ਜੇ ਤੁਸੀਂ ਵੀ ਇਹ ਮੰਗਵਾਉਣਾ ਚਾਹੁੰਦੇ ਆ ਨਾ, ਇਹ ਕਿਸੇ ਕੋਈ ਪੇਡ ਪ੍ਰਮੋਸ਼ਨ ਨਹੀਂ ਗੀ ਜੀ। ਅਬ ਜੇ ਮੇਰਾ ਚੈਨਲ ਇੰਨਾ ਗਰੋ ਵੀ ਨਹੀਂ ਹੋਇਆ, ਮੈਂ ਕੋਈ ਪੇਡ ਪ੍ਰਮੋਸ਼ਨ ਕਰੂੰਗੀ। ਇਹ ਜੀ ਇਹ ਵਾਲਾ ਵਾ ਜੀ B12, ਇਹੋ ਵਾਲਾ। ਇਹ ਤੁਸੀਂ ਦੇਖ ਲਓ ਚੰਗੀ ਤਰ੍ਹਾਂ। ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਇਹ B12 ਜਿਹੜਾ ਆਰਡਰ ਕਰ ਸਕਦੇ ਆ। ਇਹ ਪੇਟ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦਾ, ਤੁਹਾਡੀ ਐਨਰਜੀ ਲੈਵਲ ਜਿਹੜਾ ਉਹ ਇਹਦੇ ਨਾਲ ਬੂਸਟ ਕਰਦਾ ਵਾ। ਤਾਂ ਤੁਹਾਨੂੰ ਜਿਹੜੀ ਉਹ ਹਰ ਵੇਲੇ ਜਿਹਨੂੰ ਕਹਿ ਦਿਓ ਇੱਕ ਐਨਰਜੀ ਲੋ ਰਹਿੰਦੀ ਆ, ਇੱਕ ਪੇਟ ਵੀ ਜਿਹੜਾ ਥੋੜ੍ਹੀ ਪੇਨ ਵਗੈਰਾ ਵੀ ਇਹਦੇ ਨਾਲ ਜਿਹੜੀ ਉਹ ਘੱਟ ਜਾਂਦੀ ਆ। ਇਹ ਜੀ ਮੀ ਡਿਊਟੀ, ਮੀ ਡਿਊਟੀ ਦਾ B12 ਆ ਇਹੋ। ਇਹ ਤੁਹਾਨੂੰ ਇਹ ਮੈਂ ਉਦੋਂ ਆਫਰ ਚੱਲਦਾ ਸੀ ਨਾ ਮਨੀ, ਵੈਸੇ 1400 ਦੇ ਆ ਇਹੋ। ਇਹ 1400 ਦੀਆਂ ਤੁਹਾਨੂੰ ਮਿਲ ਜਾਣਗੀਆਂ, ਕਮ ਸੇ ਕਮ 100 ਟੈਬਲੇਟਸ ਮਿਲਣਗੀਆਂ ਇਹੋ, ਤੇ 1400 ਦੀਆਂ 100। ਤੇ ਤੁਸੀਂ ਲਾ ਲਓ ਹਿਸਾਬ ਵੀ ਮੈਂ ਦੋ ਖਾਂਦੀ ਆ ਰੋਜ਼ ਇਹੋ, ਤਾਂ ਕਿਉਂਕਿ ਮੈਨੂੰ B12 ਜਿਹੜਾ ਮੇਰਾ ਬਹੁਤ ਲੋ ਆ। ULCERATIVE COLITIS patient, ਕਿਸੇ ਨੂੰ ਵੀ ਪੇਟ ਦੀ ਪ੍ਰੋਬਲਮ, ਉਹਦਾ B12 ਜਿਹੜਾ ਉਹ ਘਟ ਹੀ ਜਾਂਦਾ। ਤੇ ਇਹ ਉਹਨੂੰ ਕੀ ਕਹੀਦਾ, 1400 ਚ 100 ਟੈਬਲੇਟਸ ਆ। ਜੇ ਤਾਂ ਕੋਈ ਇੱਕ ਯੂਜ਼ ਕਰਦਾ, ਸਮਝ ਲਓ ਉਹਦਾ ਵੀ 100 ਦਿਨ ਉਹਦੇ ਲੰਘ ਜਾਂਦੇ ਆ ਆਰਾਮ ਨਾਲ, 2 ਮਹੀਨੇ ਮਤਲਬ। ਤੇ ਮੈਂ ਦੋ ਯੂਜ਼ ਕਰਦੀ ਆ ਤੇ ਮੇਰਾ ਇੱਕ ਮਹੀਨੇ ਤੋਂ ਥੋੜ੍ਹੇ ਦਿਨ ਉੱਪਰ ਲੰਘ ਜਾਂਦੇ ਆ। ਤੇ ਮੈਂ ਟੈਬਲੇਟ ਵੀ ਤੁਹਾਨੂੰ ਦਿਖਾ ਦਿੰਦੀ ਆ। ਇਹ ਟੈਬਲੇਟ ਐਦਾਂ ਦੀ ਆ, ਮਨਵੀਰ ਦਿਖਾ ਦਿਓ। ਇਹ ਐਦਾਂ ਦੀ ਟੈਬਲੇਟ ਆ। ਇਹ ਮਤਲਬ ਕਿ ਉਹ ਕੋਈ ਬਹੁਤ ਵੱਡੇ ਇਹੋ ਕੈਪਸੂਲ ਜਾਂ ਕੋਈ ਗੋਲੀਆਂ ਨਹੀਂ ਗੀਆਂ। ਤੇ ਇਹ ਵੈਸੇ ਵੀ ਜਦੋਂ ਤੁਸੀਂ ਮੂੰਹ ਵਿੱਚ ਰੱਖਦੇ ਆ ਨਾ ਇਹਨਾਂ ਨੂੰ, ਮਤਲਬ ਐਦਾਂ ਤੁਸੀਂ ਖਾਂਦੇ ਆ ਨਾ ਇਹਨਾਂ ਨੂੰ, ਤੇ ਇਹ ਉਹ ਆ ਜਿਹੜੀਆਂ ਕਿ ਹੌਲੀ ਹੌਲੀ ਮੈਲਟ ਹੋ ਜਾਂਦੀਆਂ, ਉਹਨੂੰ ਕੀ ਕਹਿੰਦੇ ਆ, ਆਪਣੇ ਮਾਊਥ ਵਿੱਚ ਕਿ ਚੂਏਬਲ ਆ, ਮਤਲਬ ਕਿ ਤੁਸੀਂ ਚਬਾ ਵੀ ਸਕਦੇ ਆ ਇਹਨਾਂ ਨੂੰ। ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂਗਾ। ਇਹ ਪੇਟ ਦੇ ਰੋਗੀ, ULCERATIVE COLITIS ਜਿਹੜੇ ਪੇਸ਼ੈਂਟ, ਉਹਨਾਂ ਲਈ ਇਹ ਬਹੁਤ ਹੀ ਵਧੀਆ ਚੀਜ਼ ਆ। ਪਲੀਜ਼ ਮੇਰੇ ਕਹਿਣ ਤੇ B12 ਜਿਹੜਾ ਯੂਜ਼ ਜ਼ਰੂਰ ਕਰਕੇ ਦੇਖਿਓ ਤੁਸੀਂ। ਇਹੋ ਮੀ ਡਿਊਟੀ, MIDUTY, ਇਹ ਇਹਨਾਂ ਦੀ ਕੰਪਨੀ ਦਾ ਨਾਮ ਆ ਮੀ ਡਿਊਟੀ। ਤੇ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਤੁਸੀਂ ਇਹ ਆਰਡਰ ਕਰ ਸਕਦੇ ਆ। ਤੇ ਇਹਨਾਂ ਦੀ ਵੈਬਸਾਈਟ ਜਿਹੜੀ ਆ, ਉਹ ਵੀ ਜੇ ਅੱਵਲ ਤੇ ਤੁਸੀਂ ਮੀ ਡਿਊਟੀ ਕੱਢੋਗੇ ਤਾਂ ਇਹਨਾਂ ਦੀ ਗੂਗਲ ਤੇ ਵੈਬਸਾਈਟ ਜਿਹੜੀ ਉਹ ਨਿਕਲ ਆਊਗੀ, ਤੇ ਤੁਸੀਂ ਉਹ ਤੋਂ ਇਹਨੂੰ ਆਰਡਰ ਜਿਹੜਾ ਇਸ ਸਪਲੀਮੈਂਟ ਨੂੰ ਕਰ ਸਕਦੇ ਆ। ਤੇ ਜਿਹੜਾ ਦੂਜਾ ਅੱਜ ਤੁਹਾਨੂੰ ਯੂਸੀ ਪੇਸ਼ੈਂਟ ਵਾਸਤੇ ਜਿਹੜਾ ਸਪੈਸ਼ਲ ਮਸਾਲਾ ਤੇ ਉਹ ਮੈਂ ਦੱਸੂਗੀ, ਇਹ ਯੂਸੀ ਪੇਸ਼ੈਂਟ ਵਾਸਤੇ ਵੀ ਆ, ਅਲਸਰੇਟਿਵ ਕੋਲਾਈਟਿਸ ਪੇਸ਼ੈਂਟ ਵਾਸਤੇ ਵੀ ਆ, ਤੇ ਜਿਨ੍ਹਾਂ ਨੂੰ ਪੇਟ ਦੇ ਰੋਗ ਆ ਉਹਨਾਂ ਵਾਸਤੇ ਵੀ ਆ, ਜਿਨ੍ਹਾਂ ਨੂੰ ਇੱਕ ਬਲੀਡਿੰਗ piles ਹੁੰਦੀ ਹੈ ਨਾ, ਬਵਾਸੀਰ, ਖੂਨੀ ਬਵਾਸੀਰ, ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਤੇ ਜਿੱਦਾਂ ਲੇਡੀਜ਼ ਨੂੰ ਪੀਰੀਅਡਸ ਵੀ ਬਹੁਤ ਜ਼ਿਆਦਾ ਆਉਂਦੇ ਆ, ਇਹ ਉਹਨਾਂ ਵਾਸਤੇ ਵੀ ਬਹੁਤ ਵਧੀਆ ਚੀਜ਼ ਆ। ਓਵਰ ਬਲੀਡਿੰਗ ਜਿਨ੍ਹਾਂ ਨੂੰ ਹੁੰਦੀ ਆ ਉਹਨਾਂ ਵਾਸਤੇ ਵੀ ਵਧੀਆ ਚੀਜ਼ ਆ। ਤੇ ਬਾਕੀ ਅਲਸਰੇਟਿਵ ਕੋਲਾਈਟਿਸ ਪੇਸ਼ੈਂਟ ਦਾ ਤਾਂ ਹਰ ਇੱਕ ਨੂੰ ਪਤਾ ਵੀ ਬਲੀਡਿੰਗ ਜਿਹੜੀ ਉਹ ਬਹੁਤ ਮੁਸ਼ਕਲ ਨਾਲ ਬੰਦ ਹੁੰਦੀ ਆ, ਇਸ ਕਰਕੇ ਉਹਨਾਂ ਨੂੰ ਜਿਹੜਾ ਉਹ ਗਰਮ ਮਸਾਲਾ ਉਹ ਯੂਜ਼ ਨਹੀਂ ਕਰਨਾ ਚਾਹੀਦਾ, ਉਹਦੀ ਜਗ੍ਹਾ ਤੇ ਉਹ ਇਹ ਵਾਲਾ ਮਸਾਲਾ ਯੂਜ਼ ਕਰਨ। ਇਹ ਆ ਜੀ ਮਿੱਠੀ ਸੌਂਫ, ਮੋਟੀ ਮਿੱਠੀ ਹਰੀ ਸੌਂਫ ਆ ਉਹ, ਤੇ ਇਹ ਜਿਹੜਾ ਆਮ ਜੀਰਾ ਹੁੰਦਾ ਉਹ ਆ, ਤੇ ਇਹ ਤੇਜ ਪੱਤਾ ਵਾ ਜੀ, ਤੇ ਇਹ ਜਿਹੜਾ ਉਹਨੂੰ ਕੀ ਕਹੀਦਾ ਸਾਬਤ ਜਿਹੜਾ ਹੁੰਦਾ ਧਨੀਆ, ਇਹ ਉਹ ਆ। ਤੇ ਇਹ ਜੇ ਯੂਸੀ ਪੇਸ਼ੈਂਟ ਇਹਨੂੰ ਯੂਜ਼ ਕਰੂਗੇ, ਇਸ ਚੀਜ਼ਾਂ ਨੂੰ ਯੂਜ਼ ਕਰੂਗੇ, ਮਤਲਬ ਕਿ ਆਪਣੀ ਰਸੋਈ ਵਿੱਚ ਹੀ ਸੁਧਾਰ ਕਰ ਲੂਗੇ, ਤਾਂ ਉਹਨਾਂ ਦੀ ਜਿਹੜੀ ਬਿਮਾਰੀ ਉਹ ਬਹੁਤ ਹੱਦ ਤੱਕ ਜਿਹੜੀ ਉਹ ਹਟ ਜਾਊਗੀ। ਤੇ ਤੁਸੀਂ ਇਹ ਦੇਖ ਲਓ ਵੀ ਇਹ ਮਸਾਲਾ ਮੈਂ ਬਹੁਤ ਟਾਈਮ ਤੱਕ ਖਾਧਾ, ਹੁਣ ਤਾਂ ਮੈਂ ਗਰਮ ਮਸਾਲਾ ਯੂਜ਼ ਕਰ ਲੈਂਦੀ ਹਾਂ, ਬਟ ਇਹ ਮੈਂ ਬਣਾਉਂਗੀ ਤੇ ਮੈਂ ਫਿਰ ਦੁਬਾਰਾ ਤੋਂ ਯੂਜ਼ ਕਰੂੰਗੀ। ਹੁਣ ਤਾਂ ਮੈਂ ਜਿਹੜਾ ਆਮ ਗਰਮ ਮਸਾਲਾ ਬਣਾਈਦਾ ਉਹ ਹੀ ਤਕਰੀਬਨ ਮੈਂ ਖਾ ਲੈਂਦੀ ਹਾਂ, ਬਟ ਮੈਂ ਇਹਨੂੰ ਬਣਾਉਂਗੀ ਤੇ ਮੈਂ ਵੀ ਯੂਜ਼ ਕਰੂੰਗੀ ਤੇ ਤੁਸੀਂ ਵੀ ਜ਼ਰੂਰ ਯੂਜ਼ ਕਰਿਓ, ਤੇ ਇਹ ਬਹੁਤ ਹੀ ਬੈਨੀਫੀਸ਼ੀਅਲ ਆ। ਤੇ ਇਹ ਹੁਣ ਆਪਾਂ ਜੀ ਬਣਾਉਂਦੇ ਆ ਇਹ ਵਾਲਾ ਮਸਾਲਾ। ਮਸਾਲਾ ਤੇ ਹਰ ਇੱਕ ਨੂੰ ਬਣਾਉਣਾ ਆਉਂਦਾ ਹੀ ਆ, ਫਿਰ ਵੀ ਇਹ ਅਸੀਂ ਬਣਾ ਕੇ ਦਿਖਾ ਦਿੰਨੇ ਆ। ਤੇ ਪਲੀਜ਼ ਜਿੰਨੇ ਵੀ ਅਲਸਰੇਟਿਵ ਕੋਲਾਈਟਿਸ ਪੇਸ਼ੈਂਟ ਆ, ਮੈਂ ਵੀਡੀਓ ਬਣਾਉਂਦੀ ਆ ਪਰ ਮੈਨੂੰ ਤੁਸੀਂ ਫਿਰ ਵੀ ਉਹ ਕੁਐਸਚਨ ਪੁੱਟ ਕਰਦੇ ਆ, ਪਲੀਜ਼ ਤੁਸੀਂ ਵੀਡੀਓ ਜਿਹੜੀ ਉਹ ਪੂਰੀ ਦੇਖ ਲਿਆ ਕਰੋ, ਮੈਂ ਤਕਰੀਬਨ ਸਾਰਾ ਕੁਝ ਇਹਦੇ ਵਿੱਚ ਦੱਸਿਆ ਹੁੰਦਾ। ਤੇ ਬਾਕੀ ਹੁਣ ਇਹ ਮਸਾਲਾ ਵੀ ਮੈਂ ਬਣਾਉਣਾ ਦੱਸ ਦਿੰਨੀ ਆ, ਤੁਸੀਂ ਜ਼ਰੂਰ ਬਣਾ ਕੇ ਆਪਣੀ ਸਬਜ਼ੀ ਹੋ ਗਈ, ਕਿਸੇ ਨੇ ਹੋਰ ਵੀ ਕੋਈ ਚੀਜ਼ ਖਾਣੀ ਹੋਈ ਤਾਂ ਉਹਦੇ ਵਿੱਚ ਇਹੋ ਹੀ ਮਸਾਲਾ ਜਿਹੜਾ ਉਹ ਯੂਜ਼ ਕਰਿਓ, ਬਹੁਤ ਹੀ ਬੈਨੀਫੀਸ਼ੀਅਲ ਆ। ਤੇ B12 ਤੇ ਤੁਸੀਂ ਨਾ ਜ਼ਰੂਰ ਯੂਜ਼ ਕਰਿਓ ਇਹ ਵਾਲਾ, ਇਹ ਵੀ ਬਹੁਤ ਵਧੀਆ ਚੀਜ਼ ਆ। ਤੇ ਹੁਣ ਚਲੋ ਜੀ ਬਣਾ ਲੈਂਦੇ ਆਪਾਂ ਮਸਾਲਾ। ਤੇ ਇਹ ਬਵਾਸੀਰ ਵਾਲੇ ਪੇਸ਼ੈਂਟ ਜਿਹੜੇ ਉਹ ਵੀ ਜ਼ਰੂਰ ਇਹਨੂੰ ਹੀ ਯੂਜ਼ ਕਰੋ। ਇਹ ਜੀ ਜਿੰਨੇ ਮਸਾਲੇ ਆ ਪਹਿਲਾਂ ਤੁਸੀਂ ਇਹਨੂੰ ਮਾੜਾ ਮਾੜਾ ਸੇਕ ਲਵਾ ਕੇ ਰੋਸਟ ਕਰ ਲਓ, ਤੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਹੀ ਕਰ ਲੈਣਾ ਕਿਉਂਕਿ ਨਾ ਉਹ ਕੁੰਡੇ ਵਿੱਚ ਕੁੱਟਣਾ ਵੀ ਥੋੜਾ ਜਿਹਾ ਉਹ ਹੋ ਜਾਂਦਾ ਔਖਾ ਮਨੀ ਨੂੰ।
ਜਿਨ੍ਹਾਂ ਨੂੰ, ਜਿਹੜੇ ਅਲਸਰੇਟਿਵ ਕੋਲਾਈਟਿਸ ਪੇਸ਼ੈਂਟ ਵੀ ਤੇ ਜਿਹੜੇ ਉੱਦਾਂ ਵੀ ਪੇਸ਼ੈਂਟ ਆ, ਜਿਨ੍ਹਾਂ ਨੂੰ ਮਤਲਬ ਕਿ ਕਈ ਵਾਰੀ ਦੇਖਿਆ ਆਪਣੇ ਪੇਟ 'ਚ ਇੱਥੇ ਜਲਨ ਹੁੰਦੀ ਆ ਤੇ ਆਪਾਂ ਨੂੰ ਨਾ ਇਦਾਂ ਤੇਜ਼ਾਬ ਜਿਹੜਾ ਉੱਠ ਕੇ ਗਲੇ ਤੱਕ ਆ ਜਾਂਦਾ, ਸਾੜ ਪੈਂਦਾ ਰਹਿੰਦਾ, ਉਹ ਐਸਿਡ ਜਿਹਾ ਬਣਦਾ ਰਹਿੰਦਾ, ਉਹਨਾਂ ਵਾਸਤੇ ਵੀ ਜਿਹੜਾ ਇਹ ਮਸਾਲਾ ਉਹ ਬਹੁਤ ਬੈਨੀਫੀਸ਼ੀਅਲ ਹੈ। ਮੈਂ ਖੁਦ ਇਹ ਚੀਜ਼ਾਂ ਯੂਜ਼ ਕੀਤੀਆਂ, ਜਿਹੜੀਆਂ ਮੈਂ ਯੂਜ਼ ਕੀਤੀਆਂ ਮੈਂ ਉਹੀ ਦੱਸਦੀ ਹਾਂ, ਕਿਉਂਕਿ ਜਿਹੜਾ ਕੋਲਾਈਟਿਸ ਪੇਸ਼ੈਂਟ ਆ, ਜਿਹਨੂੰ ਤਾਂ ਬਹੁਤ ਜ਼ਿਆਦਾ ਕਬਜ਼ ਰਹਿੰਦੀ ਆ, ਮਤਲਬ ਕਿ ਜਿਹਨੂੰ ਵਾਸ਼ਰੂਮ ਆਉਂਦਾ ਵੀ ਤੇ ਬਹੁਤ ਕਬਜ਼ ਹੁੰਦੀ ਆ ਤੇ ਬਲੀਡਿੰਗ ਵੀ ਬਹੁਤ ਹੁੰਦੀ, ਉਹਦੇ ਤੇ ਤਕਰੀਬਨ ਉਹ ਜਲਨ ਜਿਹੜੀ ਉਹ ਹੁੰਦੀ ਹੀ ਰਹਿੰਦੀ ਆ। ਤਾਂ ਮੈਨੂੰ ਜਿਹੜੀ ਆ ਅਲਸਰੇਟਿਵ ਕੋਲਾਈਟਿਸ ਨਾਲ ਜਿਹੜੀ ਮੈਨੂੰ IBS-D ਆ, IBS-D ਮਤਲਬ ਕਿ ਡਾਇਰੀਆ, ਹਮੇਸ਼ਾ ਲੂਜ਼ ਮੋਸ਼ਨ ਜਿਹੜੇ ਉਹ ਲੱਗੇ ਰਹਿੰਦੇ ਆ। ਇਹ ਦੋ ਤਰ੍ਹਾਂ ਦੀ ਹੁੰਦੀ ਆ IBS, ਇੱਕ ਦੇ ਵਿੱਚ ਤਾਂ ਲੂਜ਼ ਮੋਸ਼ਨ ਲੱਗੇ ਰਹਿੰਦੇ ਆ, ਇੱਕ ਦੇ ਵਿੱਚ ਇਨਸਾਨ ਨੂੰ ਜਿਹੜੀ ਉਹ ਕਬਜ਼ ਰਹਿੰਦੀ ਆ। ਤੇ ਇਹ ਦੋਨਾਂ ਵਾਸਤੇ ਜਿਹੜਾ ਮਸਾਲਾ ਹੈ ਬਹੁਤ ਵਧੀਆ ਚੀਜ਼ ਆ। ਮੈਂ ਖੁਦ ਇਸ ਚੀਜ਼ਾਂ ਚੋਂ ਨਿਕਲੀ ਆ, ਮੈਨੂੰ ਪਤਾ ਮੈਂ ਕਿੰਨੀ ਤਕਲੀਫ ਜਿਹੜੀ ਉਹ ਝੱਲੀ ਆ ਤੇ ਅੱਜ ਮੈਂ ਇੱਥੇ ਕੁ ਮਤਲਬ ਕਿ ਆਪਣੀ ਲਾਈਫ ਲੈ ਕੇ ਆਈ ਹੋਈ ਆ ਕਿ ਮੈਂ ਜੀਣ ਜੋਗੀ ਹੋ ਗਈ ਆ, ਜਿਹਨੂੰ ਕਹਿ ਦੋ ਕਿ ਜੀ ਸਕਦਾ ਇਨਸਾਨ, ਆਪਣੀ ਲਾਈਫ ਖੁੱਲ੍ਹ ਕੇ ਜੀ ਸਕਦਾ, ਵੀ 100 ਚੋਂ 80% ਮੈਂ ਠੀਕ ਆ। ਤਾਂ ਪਲੀਜ਼ ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਜੀ, ਮੈਨੂੰ ਵੀ ਮਿਹਨਤ ਹੁੰਦੀ ਆ ਵੀਡੀਓ ਬਣਾਉਣ ਦੇ ਵਿੱਚ, ਤੇ ਤੁਹਾਡਾ ਵੀ ਭਲਾ ਹੋਊਗਾ ਤੇ ਮੈਂ ਵੀ ਆਪਣੀ ਜ਼ਿੰਦਗੀ 'ਚ ਕੁਝ ਕਰ ਸਕਾਂਗੀ, ਤੁਹਾਡੀ ਵੀ ਹੈਲਪ ਕਰ ਸਕਾਂਗੀ ਤੇ ਮੈਂ ਆਪਣੇ ਲਈ ਵੀ ਕੁਝ ਕਰ ਸਕਾਂਗੀ। ਇਹ ਜੀ ਤੇਜ ਪੱਤਾ ਪਹਿਲਾਂ ਮੈਂ ਮਾੜਾ ਮਾੜਾ ਰੋਸਟ ਕਰ ਲਿਆ। ਕਿਉਂਕਿ ਜਿਹੜੀ ਜਲਨ ਦੀ ਸਮੱਸਿਆ ਉਹ ਯੂਸੀ ਪੇਸ਼ੈਂਟ ਨੂੰ ਹੁੰਦੀ ਹੁੰਦੀ ਆ, ਬਹੁਤ ਮੁਸ਼ਕਿਲ ਹੁੰਦੀ ਆ। ਇਹ ਕਹਿਣਾ ਸੌਖਾ, ਮੈਂ ਅਲਸਰੇਟਿਵ ਕੋਲਾਈਟਿਸ ਦਾ ਪੇਸ਼ੈਂਟ ਆ, ਪਰ ਜਿਹਨੂੰ ਇਹ ਪ੍ਰੋਬਲਮ ਹੋਈ ਹੋਵੇ ਨਾ, ਉਹਨੂੰ ਪਤਾ ਕਿ ਜ਼ਿੰਦਗੀ ਜਿਹੜੀ ਜੀਣੀ ਉਹ ਕਿੰਨੀ ਮੁਸ਼ਕਲ ਹੋ ਜਾਂਦੀ ਆ। ਤੇ ਇਹਨੂੰ, ਇਸ ਮਸਾਲੇ ਨੂੰ ਜੀ ਸੌਮਯ ਮਸਾਲਾ ਕਹਿੰਦੇ ਆ। ਇਹ ਗਰਮ ਮਸਾਲਾ ਨਹੀਂ ਆ, ਇਹਨੂੰ ਸੌਮਯ ਮਸਾਲਾ ਕਹਿੰਦੇ ਆ। ਤੇ ਜਿਸ ਇਨਸਾਨ ਦੇ ਪੇਟ ਵਿੱਚ ਬਹੁਤ ਜ਼ਿਆਦਾ ਗਰਮੀ ਆ, ਜਿਗਰ ਵਿੱਚ ਵੀ ਬਹੁਤ ਜ਼ਿਆਦਾ ਗਰਮੀ ਆ, ਤੇ ਉਹ ਇਸ ਸੌਮਯ ਮਸਾਲੇ ਨੂੰ ਸ਼ੀਤਲ ਮਸਾਲਾ ਵੀ ਬਣਾ ਸਕਦਾ। ਸ਼ੀਤਲ ਮਸਾਲਾ ਮੀਨਸ ਕਿ ਠੰਡਾ ਮਸਾਲਾ। ਠੰਡਾ ਮਸਾਲਾ ਇਹ ਕਿੱਦਾਂ ਬਣੂਗਾ? ਸੌਮਯ ਤਾਂ ਹਰ ਇੱਕ ਨੂੰ ਸੈੱਟ ਬਹਿ ਜਾਊਗਾ। ਠੰਡਾ ਮਸਾਲਾ ਜਿਹੜਾ ਸ਼ੀਤਲ ਮਸਾਲਾ, ਉਹ ਉਹਨਾਂ ਨੂੰ ਸੈੱਟ ਬੈਠੂਗਾ ਜਿਨ੍ਹਾਂ ਦੇ ਪੇਟ 'ਚ ਬਹੁਤ ਜ਼ਿਆਦਾ ਗਰਮੀ ਆ, ਜਿਗਰ 'ਚ ਬਹੁਤ ਗਰਮੀ ਆ। ਉਹਦੇ ਵਾਸਤੇ ਉਹ ਪੇਸ਼ੈਂਟ ਕੀ ਕਰਨ, ਇੱਕ ਛੋਟੀ ਇਲਾਇਚੀ ਲੈ ਲੈਣ ਹਰੀ, ਮੈਂ ਤਾਂ ਨਹੀਂ ਪਾਵਾਂਗੀ, ਮੈਨੂੰ ਸੌਮਯ ਮਸਾਲਾ ਸੈੱਟ ਬੈਠ ਜਾਂਦਾ। ਉਹ ਹਰੀ ਇਲਾਇਚੀ ਲੈ ਲੈਣ ਛੋਟੀ, ਤੇ ਸੁੱਕੇ ਹੋਏ ਗੁਲਾਬ ਜਿਹੜੇ ਹੁੰਦੇ ਨਾ ਦੇਸੀ, ਉਹ ਲੈ ਲੈਣ। ਤੇ ਤੁਸੀਂ ਉਹ ਵੀ ਮਾੜੇ ਮਾੜੇ ਰੋਸਟ ਕਰਕੇ ਇਹ 'ਚ ਪਾ ਸਕਦੇ ਆ। ਫਿਰ ਇਹ ਸੌਮਯ ਮਸਾਲਾ ਜਿਹੜਾ ਉਹ ਸ਼ੀਤਲ ਮਸਾਲਾ ਬਣ ਜਾਊਗਾ। ਤੇ ਜਿਗਰ ਦੀ ਗਰਮੀ, ਪੇਟ ਦੀ ਗਰਮੀ, ਤੇਜ਼ਾਬ ਬਣਦਾ ਜਿਨ੍ਹਾਂ ਨੂੰ, ਉਹਨਾਂ ਵਾਸਤੇ ਉਹ ਮਸਾਲਾ ਦਾ ਬੈਸਟ ਆ। ਤੇ ਗਰਮ ਮਸਾਲਾ ਨਾ ਜੀ ਯੂਜ਼ ਕਰੋ ਯੂਸੀ ਪੇਸ਼ੈਂਟ, ਉਹਦੇ ਨਾਲ ਉਹਨਾਂ ਨੂੰ ਹੋਰ ਵੀ ਜ਼ਿਆਦਾ ਜਿਹੜੀ ਤਕਲੀਫ ਹੋਊਗੀ। ਤੇ ਇਹ ਜੀ ਆਪਾਂ ਧਨੀਆ ਵੀ ਕਰ ਲਿਆ ਰੋਸਟ।
ਤੇ ਇਹ ਜਿੰਨੀਆਂ ਆਪਾਂ ਚੀਜ਼ਾਂ ਲਈਆਂ ਹੋਈਆਂ ਨਾ, ਮੈਨੂੰ ਦੱਸਣ ਦਾ ਚੇਤਾ ਭੁੱਲ ਗਿਆ, ਇਹ ਆਪਾਂ ਸੇਮ ਕੁਆਂਟੀਟੀ 'ਚ ਲਈਆਂ ਹੋਈਆਂ, ਮਤਲਬ ਕਿ ਸੇਮ ਮਾਤਰਾ ਵਿੱਚ ਆਪਾਂ ਇਹੋ ਯੂਜ਼ ਕੀਤੀਆਂ ਹੋਈਆਂ। ਤੇ ਇਹ ਨਹੀਂ ਵੀ ਕੋਈ ਚੀਜ਼ ਜ਼ਿਆਦੀ ਆ, ਕੋਈ ਥੋੜ੍ਹੀ ਆ, ਨਹੀਂ। ਤੁਸੀਂ 50-50 ਗ੍ਰਾਮ ਵੀ ਸਾਰੀਆਂ ਚੀਜ਼ਾਂ ਲੈ ਸਕਦੇ ਆ, 20-20 ਗ੍ਰਾਮ ਵੀ ਸਾਰੀਆਂ ਚੀਜ਼ਾਂ ਲੈ ਸਕਦੇ ਆ। ਤੇ ਇਹ ਮਸਾਲਾ ਇਹ ਨਹੀਂ ਕਿ ਤੁਹਾਨੂੰ ਖਾਣ ਵਿੱਚ ਨਹੀਂ ਚੰਗਾ ਲੱਗੂਗਾ, ਖਾਣ ਵਿੱਚ ਵੀ ਬਹੁਤ ਨਾਈਸ ਆ ਇਹੋ, ਤੇ ਮਤਲਬ ਕਿ ਟੇਸਟੀ ਆ, ਖਾ ਸਕਦੇ ਤੁਸੀਂ। ਲੱਸੀ ਵਿੱਚ ਵੀ ਪਾ ਸਕਦੇ, ਜੇ ਕਿਸੇ ਨੇ ਲੱਸੀ ਪੀਣੀ ਆ, ਲੱਸੀ ਵਿੱਚ ਵੀ ਪਾ ਸਕਦੇ ਆ। ਦਹੀਂ ਖਾਣਾ ਕਿਸੇ ਨੇ, ਦਹੀਂ ਵਿੱਚ ਵੀ ਪਾ ਸਕਦੇ ਆ। ਤੇ ਇੱਕ ਯੂਸੀ ਪੇਸ਼ੈਂਟ ਜਿਹੜੇ ਉਹ ਹਮੇਸ਼ਾ ਜਦੋਂ ਦਹੀਂ ਜਮਾਉਂਦੇ ਆ ਨਾ, ਤੇ ਉਹ ਦਹੀਂ ਆਪਣੇ ਘਰਾਂ ਵਿੱਚ ਤਕਰੀਬਨ ਪਿੰਡਾਂ 'ਚ ਤਾਂ ਬਹੁਤ ਵਧੀਆ ਜਮਾਉਂਦੇ ਆ, ਤਾਂ ਬਰਫੀ ਵਾਂਗੂ ਜੰਮਿਆ ਹੁੰਦਾ, ਉਹ ਕਦੀ ਸਿੱਧਾ ਨਾ ਖਾਓ ਦਹੀਂ, ਉਹ ਗਰਮ ਹੁੰਦਾ। ਤੁਸੀਂ ਹਮੇਸ਼ਾ ਜਦੋਂ ਦਹੀਂ ਖਾਣਾ, ਉਹਨੂੰ ਚਮਚੇ ਨਾਲ ਚੰਗੀ ਤਰ੍ਹਾਂ ਫੈਂਟ ਕੇ ਥੋੜ੍ਹਾ ਜਿਹਾ ਉਹ 'ਚ ਪਾਣੀ ਪਾ ਕੇ ਫਿਰ ਉਹ ਵਾਲਾ ਦਹੀਂ ਖਾਓ। ਅੱਵਲ ਤੇ ਜਿਨ੍ਹਾਂ ਨੂੰ ਇਹ ਪ੍ਰੋਬਲਮ ਜ਼ਿਆਦਾ ਹੈ ਯੂਸੀ ਦੀ, ਉਹਨਾਂ ਨੂੰ ਦਹੀਂ ਵੀ ਨਹੀਂ ਪਚਦਾ। ਜਦੋਂ ਦਹੀਂ ਵੀ ਖਾਂਦੇ ਆ ਤਾਂ ਦਹੀਂ ਨਾਲ ਵੀ ਜਿਹੜੀ ਉਹ ਬਲੋਟਿੰਗ ਹੁੰਦੀ ਹੈ। ਪਲੀਜ਼ ਜਿਹੜੇ ਸਪੈਸ਼ਲੀ ਯੂਸੀ ਪੇਸ਼ੈਂਟ ਆ, ਜਿਨ੍ਹਾਂ ਨੂੰ ਮਤਲਬ ਲੱਗਦਾ ਵੀ ਮੈਂ, ਅੱਵਲ ਤੇ ਯੂਜ਼ ਜ਼ਰੂਰ ਕਰਕੇ ਦੇਖੋ, ਸਿਰਫ ਵੀਡੀਓ ਨਾ ਦੇਖਿਆ ਕਰੋ, ਯੂਜ਼ ਵੀ ਕਰਕੇ ਦੇਖੋ। ਮਸਾਲਾ ਤਾਂ ਪਹਿਲਾਂ ਸਟਾਰਟਿੰਗ ਤੋਂ ਜ਼ਰੂਰ ਯੂਜ਼ ਕਰਿਓ। ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਇਹਦੇ ਨਾਲ ਮੈਨੂੰ ਵੀ ਉਹਨੂੰ ਕੀ ਕਹੀਦਾ ਉਹ ਇੱਕ ਕੌਨਫੀਡੈਂਸ ਆਉਂਦਾ ਵੀ ਹਾਂ, ਮੇਰੇ ਮਤਲਬ ਕਿ ਵੀਡੀਓ ਯੂਸੀ ਪੇਸ਼ੈਂਟ ਦੇਖਦੇ ਆ ਤੇ ਉਹ ਪਲੀਜ਼ ਇਹਨਾਂ ਚੀਜ਼ਾਂ ਤੇ ਗੌਰ ਕਰਦੇ ਆ। ਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਯੂਸੀ ਪੇਸ਼ੈਂਟ। ਤੇ ਬਾਕੀ ਬਾਬਾ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ ਬਈ ਜਿੰਨੇ ਅਲਸਰੇਟਿਵ ਕੋਲਾਈਟਿਸ ਦੇ ਪੇਸ਼ੈਂਟ ਆ ਤੇ ਸਾਰੇ ਠੀਕ ਹੋਣ, ਹੋਰ ਵੀ ਜਿੰਨੇ ਰੋਗੀ ਆ ਸਾਰੇ ਠੀਕ ਹੋਣ। ਤੇ ਇਹ ਤਾਂ ਹਰ ਕੋਈ ਯੂਜ਼ ਕਰ ਸਕਦਾ ਗਰਮੀ 'ਚ ਇਹ ਮਸਾਲਾ, ਕਿਉਂਕਿ ਇਹ ਸੌਮਯ ਹੁੰਦਾ, ਸੌਮਯ ਮਸਾਲਾ, ਵੀ ਇਹਦੇ ਵਿੱਚ ਕੋਈ ਤੁਹਾਡੇ ਪੇਟ 'ਚ ਜਾਂ ਜਿਗਰ ਦੇ ਵਿੱਚ ਗਰਮੀ ਜਿਹੜੀ ਉਹ ਨਹੀਂ ਪਊਗੀ। ਇਹ ਜੀ ਹਰੀ ਸੌਂਫ, ਤੇਜ ਪੱਤਾ ਹੋ ਗਿਆ ਤੇ ਧਨੀਆ ਹੋ ਗਿਆ ਸਾਬਤ, ਜੀਰਾ ਹੋ ਗਿਆ ਤੇ ਹਰੀ ਸੌਂਫ ਹੋ ਗਈ। ਗਰਮੀ ਬਹੁਤ ਜ਼ਿਆਦੀ ਆ ਜੀ, ਵੀਡੀਓ ਬਣਾਉਣ ਨੂੰ ਕਈ ਵਾਰੀ ਮਨ ਵੀ ਨਹੀਂ ਕਰਦਾ, ਪਰ ਮੈਂ ਇਹ ਸਟਾਰਟ ਕੀਤਾ ਚੈਨਲ ਤਾਂ ਮੈਂ ਨਹੀਂ ਚਾਹੁੰਦੀ ਕਿ ਮੈਂ ਕੋਈ ਵੀਡੀਓ ਮਿਸ ਕਰਾਂ, ਤੇ ਨਾ ਹੀ ਮੈਂ ਇਹ ਚਾਹੁੰਦੀ ਕਿ ਮੇਰੇ ਯੂਸੀ ਪੇਸ਼ੈਂਟ ਜਿਹੜੇ ਉਹ ਮੇਰੇ ਨਾਲ ਉਹਨੂੰ ਕੀ ਕਹੀਦਾ ਟੁੱਟਣ, ਤੇ ਕੋਈ ਨਾ ਕੋਈ ਵੀਡੀਓ ਮੈਂ ਉਹਨਾਂ ਉੱਤੇ ਵੀ ਪਾਉਂਦੀ ਰਵਾਂ ਤੇ ਆਪਣਾ ਵਲੌਗ, ਕੋਈ ਡੇਲੀ ਵਲੌਗ ਵੀ ਜਿਹੜਾ ਉਹ ਵੀ ਪਾਉਂਦੀ ਰਵਾਂ। ਤੇ ਅੱਜ ਤਾਂ ਮੈਂ ਇਹ ਸੌਮਯ ਮਸਾਲਾ ਬਣਾਉਣਾ ਦੱਸ ਦਿੱਤਾ, ਤੇ ਕੱਲ੍ਹ ਨੂੰ ਤੁਹਾਨੂੰ ਮੈਂ ਪ੍ਰੋਬਾਇਓਟਿਕ ਜਿਹੜੇ ਮਤਲਬ ਕਿ ਚਾਵਲ ਆ ਜਿਹੜੇ ਯੂਸੀ ਪੇਸ਼ੈਂਟ ਵਾਸਤੇ ਵਧੀਆ ਨਾ, ਉਹ ਮੈਂ ਤੁਹਾਨੂੰ ਦੱਸੂਗੀ ਕਿੱਦਾਂ ਬਣਾਈਦੇ ਆ, ਕੱਚੇ ਕੱਚੇ ਕੁੱਜੇ ਦੇ ਵਿੱਚ ਕਿੱਦਾਂ ਬਣਾਈਦੇ ਆ, ਕੱਚੇ ਭਾਂਡੇ ਦੇ ਵਿੱਚ, ਉਹ ਤੁਹਾਨੂੰ ਮੈਂ ਬਣਾਉਣੇ ਦਿਖਾਉਂਗੀ, ਉਹ ਸੌਰੀ ਸਿਖਾਉਂਗੀ। ਗਰਮੀ ਆ, ਵੀ ਨਹੀਂ ਪਤਾ ਲੱਗਦਾ ਕੀ ਬੋਲਦੇ ਆ ਕੀ ਨਹੀਂ ਬੋਲਦੇ। ਕਈ ਵਾਰੀ ਤੇ ਕੋਈ ਗੱਲ ਕੋਈ ਹੋਰ ਕਰਨੀ, ਮੂੰਹ ਚੋਂ ਕੋਈ ਹੋਰ ਨਿਕਲ ਜਾਂਦੀ ਆ।
ਤੇ ਇੱਕ ਜੀ ਖੁਸ਼ ਰਿਹਾ ਕਰੋ, ਯੂਸੀ ਪੇਸ਼ੈਂਟ ਖਾਸ ਕਰ ਖੁਸ਼ ਰਿਹਾ ਕਰੋ, ਕਿਉਂਕਿ ਮੈਂ ਵੀ ਖੁਸ਼ ਰਹਿਣਾ ਸਿੱਖਿਆ। ਜਿੰਨੀ ਇਸ ਤਕਲੀਫ ਹੁੰਦੀ ਆ, ਮੈਨੂੰ ਪਤਾ ਕਿੰਨੀ ਤਕਲੀਫ ਹੁੰਦੀ। ਖੁਸ਼ ਰਹਿਣਾ ਤੇ ਦੂਰ, ਇਨਸਾਨ ਖਾ ਪੀ ਵੀ ਨਹੀਂ ਸਕਦਾ ਢੰਗ ਦੇ ਨਾਲ। ਤੇ ਇਸ ਕਰਕੇ ਜੀ ਉਹ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਦਾ ਨਾਮ ਲੈ ਕੇ ਕੋਈ ਵੀ ਚੀਜ਼ ਖਾਣੀ ਖਾਇਆ ਕਰੋ, ਜਿਹੜੀ ਤੁਹਾਨੂੰ ਤੁਹਾਡੇ ਸਰੀਰ ਨੂੰ ਵੀ ਲੱਗੇ ਤੇ ਤੁਹਾਡਾ ਰੋਗ ਵੀ ਜਿਹੜਾ ਉਹ ਦੂਰ ਹੋਵੇ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਸ ਪਰਮਾਤਮਾ ਤੋਂ ਵੱਡੀ ਕੋਈ ਚੀਜ਼ ਨਹੀਂ ਗੀ, ਤੇ ਉਹਦੇ ਸਾਹਮਣੇ ਤਾਂ ਡਾਕਟਰ ਵੀ ਫੇਲ ਆ। ਜੇ ਆਪਾਂ ਉਹਨੂੰ ਆਪਣੇ ਅੰਗ ਸੰਗ ਸਹਾਈ ਜਾਣ ਕੇ ਹੀ ਕੋਈ ਚੀਜ਼ ਸ਼ੁਰੂ ਕਰਦੇ ਆ ਜਾਂ ਕਰਦੇ ਕੁਛ ਵੀ, ਤਾਂ ਉਹਦਾ ਆਪਾਂ ਨੂੰ ਫਾਇਦਾ ਜਿਹੜਾ ਉਹ ਜ਼ਰੂਰ ਹੁੰਦਾ। ਚਲੋ ਜੀ, ਇਹ ਹੁਣ ਮਾੜੇ ਜਿਹੇ ਠੰਡੇ ਹੋ ਲੈਣ ਮਨੀ, ਤੇ ਫਿਰ ਇਹਨਾਂ ਸਾਰਿਆਂ ਨੂੰ ਗ੍ਰਾਈਂਡ ਕਰਦੇ। ਤੇ ਬਾਕੀ ਜੀ ਜਦੋਂ ਵੀ ਇਹ ਮਸਾਲਾ ਪਾਉਣਾ, ਕਦੀ ਪਲਾਸਟਿਕ ਵਾਲੇ 'ਚ ਨਾ ਪਾਇਆ ਕਰੋ, ਇਹਨੂੰ ਕੱਚ ਦੀ ਜਿਹੜੀ ਬਰਨੀ ਵਗੈਰਾ ਉਹਦੇ ਵਿੱਚ ਹੀ ਪਾਇਆ ਕਰੋ ਤੁਸੀਂ। ਕੱਚ ਦੇ ਭਾਂਡੇ ਵਿੱਚ ਹੀ ਪਾਇਆ ਕਰੋ, ਮਰਤਬਾਨ ਵਿੱਚ। ਮੇਰੇ ਕੋਲ ਵੀ ਕੱਚ ਦਾ ਮਰਤਬਾਨ ਛੋਟਾ ਵਾ, ਹੁਣ ਦੇਖਦੀ ਆ, ਦੋ ਹੈਗੇ ਆ, ਦੋਨਾਂ 'ਚ ਪਾ ਦੂੰਗੀ ਮੈਂ। ਚਲੋ ਜੀ, ਇਹਨਾਂ ਨੂੰ ਕਰ ਦੋ ਗ੍ਰਾਈਂਡ। ਜਿੰਨਾ ਚਿਰ ਮਨੀ ਗ੍ਰਾਈਂਡ ਕਰਦਾ, ਮੈਂ ਕਿਹਾ ਮੈਂ ਤੁਹਾਨੂੰ ਦੱਸਾਂ ਵੀ ਇਹ ਸਭ ਕੁਝ ਮੈਂ ਕਿੱਥੋਂ ਸਿੱਖਿਆ। ਤੇ ਇਹ ਜੀ ਮੇਰੀ ਜ਼ਿੰਦਗੀ 'ਚ ਵੀ ਇੱਕ ਸਾਧੂ ਸੰਤ ਆਏ ਸੀਗੇ, ਮੈਂ ਝੂਠ ਨਹੀਂ ਬੋਲੂੰਗੀ। ਸਾਧੂ ਸੰਤ ਆਏ ਸੀਗੇ ਜਿਨ੍ਹਾਂ ਨੇ ਮੈਨੂੰ ਇਹ ਸਾਰੀਆਂ ਚੀਜ਼ਾਂ ਦੱਸੀਆਂ ਤੇ ਉਹ ਫਿਰ ਮੈਂ ਫੋਲੋ ਕਰਨਾ ਸ਼ੁਰੂ ਕੀਤਾ ਤੇ ਮੇਰੀ ਲਾਈਫ ਜਿਹੜੀ ਉਹ ਸੌਖੀ ਹੋਈ। ਉਹਨਾਂ ਨੇ ਮੈਨੂੰ ਇਹਨਾਂ ਚੀਜ਼ਾਂ ਬਾਰੇ ਨਾ ਉਹ ਗਿਆਨ ਦਿੱਤਾ ਕਿ ਤੈਨੂੰ ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ। ਤੇ ਅਮਨ ਆਵਾਜ਼ ਆਉਂਦੀ ਗ੍ਰਾਈਂਡਰ ਦੀ, ਕੀ ਖਾਣਾ ਚਾਹੀਦਾ, ਕੀ ਨਹੀਂ ਖਾਣਾ ਚਾਹੀਦਾ, ਤੇ ਤੂੰ ਆਪਣੇ ਸਰੀਰ ਦੀ, ਆਪਣੀ ਬੋਡੀ ਦੀ ਤਸੀਰ ਸਮਝ ਵੀ ਮੇਰੇ ਬੋਡੀ ਦੀ ਤਸੀਰ ਕੀ ਆ। ਇਹ ਕਫ ਵਾ, ਮਤਲਬ ਕਿ ਤੇਰੇ ਰੇਸ਼ਾ ਰਹਿੰਦੀ ਆ, ਜਾਂ ਤੇਰੀ ਬੋਡੀ ਗਰਮੀ 'ਚ ਜ਼ਿਆਦਾ ਰਹਿੰਦੀ ਆ, ਜਾਂ ਵਾਤ ਵਿੱਚ ਰਹਿੰਦੀ ਆ, ਮਤਲਬ ਵਾਤ ਮੀਨਸ ਕਿ ਤੁਹਾਨੂੰ ਗੈਸ ਰਹਿੰਦੀ ਆ। ਮਤਲਬ ਕਿ ਇਹਨਾਂ ਚੀਜ਼ਾਂ ਦਾ ਉਹਨੇ ਕਿਹਾ ਸੀ ਆਪਣੇ ਸਰੀਰ ਨੂੰ ਜ਼ਰੂਰ ਪਹਿਚਾਨੋ ਕਿ ਤੁਹਾਡੀ ਬਾਡੀ ਜਿਹੜੀ ਉਹਦੀ ਤਸੀਰ ਹੈ ਕੀ ਆ, ਤੇ ਉਸੇ ਹਿਸਾਬ ਨਾਲ ਇਹ ਚੀਜ਼ਾਂ ਜਿਹੜੀਆਂ ਸ਼ੁਰੂ ਕਰੋ। ਹੁਣ ਜਿਹੜੇ ਯੂਸੀ ਪੇਸ਼ੈਂਟ ਆ, ਉਹਨਾਂ ਦੇ ਜ਼ਿਆਦਾਤਰ ਪੇਟ ਵਿੱਚ, ਜਿਗਰ ਵਿੱਚ ਗਰਮੀ ਹੁੰਦੀ ਹੀ ਹੁੰਦੀ ਆ, ਤਾਂ ਹੀ ਉਹਨਾਂ ਨੂੰ ਬਲੀਡਿੰਗ, ਜਲਨ, ਇਹ ਚੀਜ਼ਾਂ ਰਹਿੰਦੀਆਂ। ਤੇ ਮੇਰੇ ਕੋਲ ਇੱਕ ਬੁੱਕ ਆ ਜੀ, ਇੱਕ ਬੁੱਕ ਆ ਮੇਰੇ ਕੋਲ, ਮੈਂ ਤੁਹਾਨੂੰ ਦਿਖਾਵਾਂਗੀ, ਕਿਉਂਕਿ ਮਤਲਬ ਅਸੀਂ ਪਰਿਵਾਰ ਹੀ ਇਦਾਂ ਦਾ ਉਦਾਸੀ ਸੰਪਰਦਾ ਨੂੰ ਬਿਲੋਂਗ ਕਰਦਾ ਤੇ ਸਾਡੀ ਕਾਸਟ ਦੇ ਵਿੱਚ ਵੈਦ ਬਹੁਤ ਜ਼ਿਆਦਾ ਵੈਦ ਵੀ ਰਹੇ ਆ ਪੁਰਾਣੇ ਸਾਡੇ ਵੱਡੇ ਬਜ਼ੁਰਗ, ਤੇ ਉਹਨਾਂ ਵਿੱਚੋਂ ਇੱਕ ਇਨਸਾਨ ਆ ਜਿਹਦੀ ਬੁੱਕ ਸਾਡੇ ਕੋਲ ਆ, ਤੇ ਉਹ ਮੈਂ ਤੁਹਾਨੂੰ ਕਿਸੇ ਦਿਨ ਦਿਖਾਊਂਗੀ। ਉਹਦੇ ਵਿੱਚ ਇੰਨੇ ਵਧੀਆ ਵਧੀਆ ਨੁਸਖੇ ਲਿਖੇ ਹੋਏ ਆ ਨਾ, ਹਰ ਇੱਕ ਬਿਮਾਰੀ ਨੂੰ ਲੈ ਕੇ, ਹਰ ਇੱਕ ਨੂੰ ਲੈ ਕੇ। I think ਉਹ ਪਤਾ ਨਹੀਂ ਕਿੰਨੇ ਸਾਲ ਪੁਰਾਣੀ ਬੁੱਕ ਆ। ਤੇ ਕਈ ਵਾਰ ਮੈਂ ਪੜ੍ਹ ਕੇ ਹੈਰਾਨ ਹੋ ਜਾਂਦੀ ਵੀ ਜਿਹੜੀਆਂ ਬਿਮਾਰੀਆਂ ਦਾ ਸਾਨੂੰ ਅੱਜ ਪਤਾ ਲੱਗਣ ਡਿਆ, ਉਹਨਾਂ ਨੂੰ ਕਿੰਨੇ ਸੌ ਸਾਲ ਪਹਿਲਾਂ ਹੀ ਪਤਾ ਸੀ ਉਹਨਾਂ ਬਿਮਾਰੀਆਂ ਦਾ। ਤੇ ਉਹ ਮੈਂ ਤੁਹਾਨੂੰ ਬੁੱਕ ਜ਼ਰੂਰ ਦਿਖਾਊਂਗੀ। ਸਾਡੇ ਘਰ 'ਚ ਸਾਡੇ ਕੋਲ ਬਹੁਤ ਪੁਰਾਤਨ ਕਿਤਾਬਾਂ ਜਿਹੜੀਆਂ ਕਈ ਵਾਰੀ ਮੈਂ ਤਾਂ ਮਨਵੀਰ ਕੱਢ ਕੇ ਅਸੀਂ ਜ਼ਰੂਰ ਪੜ੍ਹਦੇ ਹੁੰਦੇ ਹਾਂ। ਤੇ ਇਸ ਤੋਂ ਬਾਅਦ 'ਚ ਆਪਾਂ ਤੁਹਾਨੂੰ ਮਸਾਲਾ ਦਿਖਾ ਦਿੰਦੇ ਹਾਂ, ਕਿਉਂਕਿ ਵਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਤੇ ਤੁਸੀਂ ਵੀਡੀਓ ਸਾਰੀ ਦੇਖਦੇ ਵੀ ਨਹੀਂ, ਤਾਂ ਪਲੀਜ਼ ਦੇਖਿਆ ਕਰੋ ਸਾਰੀ ਵੀਡੀਓ। ਇਹ ਜੀ ਆਪਾਂ ਮਸਾਲਾ ਕਰ ਲਿਆ ਵਾ ਗ੍ਰਾਈਂਡ, ਤੇ ਇਹਨੂੰ ਛਾਣ ਵੀ ਲਿਓ ਤੁਸੀਂ, ਕਿਉਂਕਿ ਜਿਹੜੇ ਉਹ ਸੌਂਫ ਦੇ ਹੁੰਦੇ ਆ ਨਾ ਵੀ ਉਹ ਪੇਟ 'ਚ ਜਾ ਕੇ ਅਲਸਰ ਵਗੈਰਾ ਨੂੰ ਉਹ ਕਹਿੰਦੇ ਹੁੰਦੇ ਆ ਨਾ ਵੀ ਉਹ ਕਹਿੰਦੇ ਆਂਤੜੀਆਂ ਛਿੱਲ ਹੋ ਜਾਂਦੀਆਂ। ਕੋਈ ਵੀ ਇੱਦਾਂ ਦੀ ਚੀਜ਼ ਨਾ ਖਾਇਆ ਕਰੋ ਜਿਹੜੀ ਉਹਨੂੰ ਕੀ ਕਹੀਦਾ ਇੱਦਾਂ ਦਾ ਨੁਕਸਾਨ ਕਰੇ, ਤੇ ਜਿਹੜੀ ਨੁਕੀਲੀ ਵੀ ਹੋਵੇ, ਜਿੱਦਾਂ ਕਿ ਇਹ ਸੌਂਫ ਹੋ ਗਈ ਜਾਂ ਬੇਹੀ ਰੋਟੀ ਹੋ ਗਈ। ਤੇ ਇਹ ਆਪਾਂ ਨੂੰ ਕੀ ਕਹੀਦਾ ਛਾਣ ਲਿਆ ਚੰਗੀ ਤਰ੍ਹਾਂ, ਇਹਨੂੰ ਬਿਲਕੁਲ ਹੋ ਗਿਆ। ਤੇ ਇਹਨੂੰ ਜਦੋਂ ਠੰਡਾ ਹੋ ਜਾਊਗਾ ਤੇ ਮੈਂ ਉਹ ਕੱਚ ਦੀ ਜਿਹੜੀ ਮਰਤਬਾਨ ਉਹ 'ਚ ਪਾ ਕੇ ਰੱਖ ਲੂੰਗੀ। ਤੇ ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਤੇ ਪਲੀਜ਼ ਵੀਡੀਓ ਫੁੱਲ ਵਾਚ ਕਰਿਆ ਕਰੋ। ਤੇ ਬਾਕੀ ਉਸ ਪਰਮਾਤਮਾ ਦੀ ਮਿਹਰ ਰਹੀ, ਸਾਰੇ ਠੀਕ ਹੋਣਗੇ। ਤੇ ਬਾਏ ਬਾਏ ਸਾਰਿਆਂ ਨੂੰ।